ਚਾਹ ਵਾਲ਼ੀ ਕੁੜੀ ਨੂੰ ਹੋਵੇਗੀ ਜੇਲ੍ਹ, ਕਿੰਨੇ ਲੱਖ ਦੀ ਲੋਕਾਂ ਦੇ ਨਾਲ ਮਾਰੀ ਠੱਗੀ, ਮਰਿਆ ਪਿਓ ਅਚਾਨਕ ਕਿਵੇਂ ਹੋ ਗਿਆ ਜਿਉਂਦਾ। ਦੋਸਤੋ, ਚਾਹ ਵਾਲ਼ੀ ਕੁੜੀ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਸਭ ਨੂੰ ਪਤਾ ਹੈ ਕਿ ਉਸ ਜੋ ਸੋਸ਼ਲ ਮੀਡੀਆ ਉੱਤੇ ਚੱਲ ਰਿਹਾ ਹੈ ਉਹਨੇ ਕਿਉਂ ਕਿਹਾ ਜਾਂ ਕੀ ਗੱਲਬਾਤ ਹੈ, ਇਹਦੇ ਬਾਰੇ ਸਭ ਨੂੰ ਪਤਾ ਹੀ ਹੈ। ਪਰ ਦੋਸਤੋ, ਹੁਣ ਕੁਝ ਗੱਲਾਂ ਸੋਸ਼ਲ ਮੀਡੀਆ ਉੱਤੇ ਬਾਹਰ ਨਿਕਲ ਕੇ ਆਈਆਂ ਨੇ ਕਿ ਆਖਿਰ ਜਿਹੜੀ ਚਾਹ ਵਾਲ਼ੀ ਕੁੜੀ ਹੈ ਉਸ ਨੇ ਕਿੰਨੇ ਪੈਸਿਆਂ ਦੀ ਲੋਕਾਂ ਦੇ ਨਾਲ ਠੱਗੀ ਮਾਰੀ ਹੈ ਤੇ ਕੀ ਚਾਹ ਵਾਲ਼ੀ ਕੁੜੀ ਨੂੰ ਜੇਲ੍ਹ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ ਹੈ, ਉਸ ਗੱਲ ਤੇ ਚਰਚਾ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਦੱਸ ਦਈਏ ਕਿ ਇਸ ਤਰ੍ਹਾਂ ਦੀਆਂ ਅਗਰ ਅਫਵਾਹਾਂ ਉੱਡਦੀਆਂ ਨੇ ਤਾਂ ਉਹ ਤੇ ਜਲਦੀ ਧਿਆਨ ਨਾ ਦਿਆ ਕਰੋ, ਯਕੀਨ ਨਾ ਕਰਿਆ ਕਰੋ, ਕਿਉਂਕਿ ਅਸਲ ਦੇ ਵਿੱਚ ਜੋ ਸੱਚਾਈਆਂ ਨੇ ਉਹ ਕੁਝ ਹੋਰ ਹੁੰਦੀਆਂ ਨੇ। ਵੈਸੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਗਰ ਚਾਹ ਵਾਲ਼ੀ ਕੁੜੀ ਨੂੰ ਬਖਸ਼ ਦਿੱਤਾ ਜਾਂਦਾ ਹੈ, ਚਾਹ ਵਾਲ਼ੀ ਕੁੜੀ ਨੂੰ ਛੱਡ ਦਿੱਤਾ ਜਾਂਦਾ, ਤਾਂ ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਹੋਰ ਚਾਹ ਵਾਲੀਆਂ ਕੁੜੀਆਂ, ਦਾਲ ਵਾਲੀਆਂ ਕੁੜੀਆਂ, ਗੋਲ ਗੱਪਿਆਂ ਵਾਲੀਆਂ ਕੁੜੀਆਂ ਨਿਕਲ ਕੇ ਆਉਣਗੀਆਂ, ਜੋ ਇਸ ਤਰ੍ਹਾਂ ਦੀ ਲੋਕਾਂ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਠੱਗੀ ਮਾਰ ਕੇ ਪੈਸਾ ਇਕੱਠਾ ਕਰਨਗੀਆਂ। ਤੇ ਇਸ ਦਾ ਸਭ ਤੋਂ ਵੱਡਾ ਨੁਕਸਾਨ ਉਹਨਾਂ ਲੋਕਾਂ ਨੂੰ ਹੋਏਗਾ ਜਿਨ੍ਹਾਂ ਨੂੰ ਵਾਕਈ ਪੈਸੇ ਦੀ ਲੋੜ ਹੁੰਦੀ ਹੈ। ਦੋਸਤੋ, ਅਸੀਂ ਅਕਸਰ ਹੀ ਬਹੁਤ ਸਾਰੇ ਐਸੇ ਲੋਕ ਦੇਖੇ ਨੇ ਜਿਨ੍ਹਾਂ ਨੂੰ ਵਾਕਈ ਪੈਸੇ ਦੀ ਲੋੜ ਹੁੰਦੀ ਹੈ, ਹਾਲਾਂਕਿ ਉਹ ਮੰਗਦੇ ਨਹੀਂ, ਪਰ ਆਪਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਲੋੜ ਹੁੰਦੀ ਹੈ। ਬਹੁਤ ਸਾਰੇ ਲੋਕ ਜਿਹੜੇ ਇਲਾਜ ਬਿਨਾਂ ਤੜਫ ਤੜਫ ਕੇ ਮਰ ਜਾਂਦੇ ਨੇ ਤੇ ਉਹਨਾਂ ਦੀਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ, ਤਾਂ ਦੋਸਤੋ ਉਹ ਬੰਦੇ ਇਲਾਜ, ਉਹ ਲੋਕ ਇਲਾਜ ਕਰਵਾ ਲੈਂਦੇ ਨੇ। ਤੇ ਬਹੁਤ ਸਾਰੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵਿਆਹ ਸ਼ਾਦੀ ਦੇ ਵਿੱਚ ਦਿੱਕਤ ਹੁੰਦੀ ਹੈ, ਕੁੜੀਆਂ ਨੂੰ ਮਤਲਬ ਕਿ ਥੋੜੇ ਬਹੁਤੇ ਪੈਸਿਆਂ ਦੀ ਲੋੜ ਹੁੰਦੀ ਹੈ ਕਿ ਉਹਨਾਂ ਦਾ ਵਿਆਹ ਸ਼ਾਦੀ ਹੋ ਜਾਂਦੀ ਹੈ। ਤੇ ਬਹੁਤ ਸਾਰੇ ਲੋਕਾਂ, ਜਿਵੇਂ ਅੱਜ ਕੱਲ੍ਹ ਮੌਨਸੂਨ ਚੱਲ ਰਹੇ ਨੇ, ਬਾਰਿਸ਼ਾਂ ਹੁੰਦੀਆਂ ਨੇ, ਲੋਕਾਂ ਦੇ ਘਰ ਢਹਿ ਜਾਂਦੇ ਨੇ ਤੇ ਬਹੁਤ ਸਾਰੇ ਬੱਚੇ ਲਾਵਾਰਿਸ ਹੁੰਦੇ ਨੇ, ਉਹਨਾਂ ਨੂੰ ਵੀ ਵਾਕਈ ਮਦਦ ਦੀ ਲੋੜ ਹੁੰਦੀ ਹੈ। ਪਰ ਇਹੋ ਜਿਹੇ ਲੋਕਾਂ ਦੇ ਲਈ ਆਮ ਲੋਕ ਜੋ ਅਫਸਰ ਬਣ ਕੇ ਆਉਂਦੇ ਨੇ, ਆਮ ਲੋਕ ਇੱਕ ਵੱਡਾ ਅਫਸਰ ਮੁਹੱਈਆ ਕਰਾਉਂਦੇ ਨੇ, ਜਿਵੇਂ ਦਸ ਦਸ ਵੀਹ ਵੀਹ ਰੁਪਿਆ, ਸੌ ਸੌ ਰੁਪਿਆ ਪਾ ਕੇ ਵੀ ਉਹਨਾਂ ਦੇ ਖਾਤੇ ਭਰ ਦਿੰਦੇ ਨੇ। ਉੱਥੇ ਹੀ ਇਹੋ ਜਿਹੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹ ਚਾਹ ਵਾਲ਼ੀ ਕੁੜੀ ਖੇਡੀ ਹੈ ਤੇ ਇਸ ਨੂੰ ਇਸ ਦੇ ਉੱਤੇ ਸਖਤ ਕਾਰਵਾਈ ਹੋਣੀ ਬਣਦੀ ਵੀ ਹੈ। ਦੋਸਤੋ, ਇਹਦਾ ਪਿਓ ਜਿਹਨੂੰ ਇਹ ਮਰਿਆ ਹੋਇਆ ਕਹਿੰਦੀ ਸੀ, ਉਹ ਅਚਾਨਕ ਕਿਵੇਂ ਪੈਦਾ ਹੋ ਗਿਆ? ਤਾਂ ਦੋਸਤੋ, ਜਦੋਂ ਇਸਨੇ ਆਪਣੇ ਪਿਓ ਨੂੰ ਮਰਿਆ ਹੋਇਆ ਕਰਾਰ ਦਿੱਤਾ, ਉਸ ਤੋਂ ਬਾਅਦ ਇਸ ਦੇ ਪਿਓ ਨੇ ਸੋਸ਼ਲ ਮੀਡੀਆ ਦੇ ਸਾਹਮਣੇ ਆ ਕੇ ਪੂਰੀ ਸੱਚਾਈ ਦੱਸੀ ਅਤੇ ਉਸ ਦੇ ਵਿੱਚ ਕਿਹਾ ਕਿ ਮੈਂ ਆਪਣੀ ਬਿਰਧ ਮਾਂ ਨੂੰ ਪਾਲ ਰਿਹਾ ਜਿਹਨੂੰ ਇਹ ਛੱਡਣ ਨੂੰ ਕਹਿੰਦੇ ਨੇ, ਤੇ ਜਦੋਂ ਉਹਨੇ ਨਹੀਂ ਛੱਡੀ ਤਾਂ ਇਹ ਕੁੜੀ ਨੇ, ਚਾਹ ਵਾਲ਼ੀ ਕੁੜੀ ਨੇ ਪੈਸੇ ਲੋਕਾਂ ਤੋਂ ਬਟੋਰਨ ਲਈ ਇੱਕ ਚਾਲ ਖੇਡੀ, ਜਿਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਝੂਠੀਆਂ ਕਹੀਆਂ ਅਤੇ ਲੋਕਾਂ ਤੋਂ ਲੱਖਾਂ ਦੇ ਵਿੱਚ ਪੈਸਾ ਇਕੱਠਾ ਕੀਤਾ, ਕਈ ਲੱਖ ਇਕੱਠਾ ਕੀਤਾ ਅਤੇ ਉਸ ਤੋਂ ਬਾਅਦ ਜਿਹੜਾ ਆਪਦੇ ਪਿਓ ਨੂੰ ਮਰਿਆ ਕਰਾਰ ਵੀ ਉਹਦੇ ਵਿੱਚ ਦੱਸਿਆ ਤਾਂ ਕਿ ਪੈਸਾ ਹਮਦਰਦੀ ਦੇ ਜਿਹੜਾ ਹਮਦਰਦੀ ਲੋਕਾਂ ਦੇ ਵਿੱਚ ਇਕੱਠੀ ਕਰਕੇ ਪੈਸਾ ਹੋਰ ਇਕੱਠਾ ਕੀਤਾ ਜਾਵੇ। ਪਰ ਹੁਣ ਸੋਸ਼ਲ ਮੀਡੀਆ ਦੇ ਉੱਤੇ ਆਪ ਇਸ ਕੁੜੀ ਨੇ ਆ ਕੇ ਮਾਫੀ ਮੰਗੀ ਹੈ ਅਤੇ ਕਿਹਾ ਹੈ ਕਿ ਮੇਰੇ ਤੋਂ ਸਾਰੀਆਂ ਗੱਲਾਂ ਜਿਹੜੀਆਂ ਗਲਤੀ ਦੇ ਨਾਲ ਕਹੀਆਂ ਗਈਆਂ। ਤਾਂ ਦੋਸਤੋ, ਦੱਸ ਦਈਏ ਕਿ ਗਲਤੀ ਨਾਲ ਨਹੀਂ, ਪੈਸੇ ਇਕੱਠੇ ਕਰਨ ਨਾਲ ਕਰਨ ਲਈ ਕਹੀਆਂ ਗਈਆਂ ਸੀ। ਤਾਂ ਇਸ ਕੁੜੀ ਦੇ ਉੱਤੇ ਇੰਨੀ ਕੁ ਕਾਰਵਾਈ ਤਾਂ ਬਣਦੀ ਹੈ ਕਿ ਜਿਹੜੇ ਇਸ ਨੂੰ ਪੈਸੇ ਬਣੇ ਨੇ ਉਹ ਇਸ ਤੋਂ ਪੈਸੇ ਕਿਸੇ ਸੰਸਥਾ ਨੂੰ ਜਾਂ ਫਿਰ ਕਿਸੇ ਵੀ ਕਿਤੇ ਵੀ ਮਤਲਬ ਕਿਸ ਤਰ੍ਹਾਂ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਇਸ ਤਰ੍ਹਾਂ ਦੀਆਂ ਕੁੜੀਆਂ, ਕੋਈ ਗੋਲ ਗੱਪੇ ਵਾਲੀ, ਕੋਈ ਚਾਹ ਵਾਲੀ, ਕੋਈ ਰੋਟੀਆਂ ਵਾਲੀ, ਕੋਈ ਦੁੱਧ ਵਾਲੀ, ਇਸ ਤਰ੍ਹਾਂ ਹੀ ਆ ਕੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਪੈਸੇ ਇਕੱਠੇ ਕਰ ਲੈਣਗੀਆਂ।